ਕੈਨੇਡੀਅਨ ਸਰਕਾਰ ਨੇ ਆਪਣੇ ਕੈਨੇਡਾ ਦੇ ਵਸਨੀਕ ਨੇ ਜਿਹੜੇ, ਉਹਨਾਂ ਨੂੰ ਚੁਕੰਨੇ ਰਹਿਣ ਦੇ ਵਾਸਤੇ ਕਿਹਾ ਹੈਗਾ। ਉਹ ਕਹਿੰਦੇ ਹੁਣ ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੀ ਪ੍ਰਾਈਵੇਸੀ ਹੈ ਜਿਹੜੀ, ਉਸ ਦੇ ਨਾਲ ਕਿੰਨਾ ਕੁ ਕੰਪਰੋਮਾਈਜ਼ ਕਰਨਾ ਚਾਹੁੰਦੇ ਹੋ। ਉਹਨਾਂ ਨੇ ਇਹ ਦੱਸਿਆ ਹੈਗਾ ਕਿ ਜੇ ਤੁਸੀਂ ਹੁਣ ਅਮਰੀਕਾ ਜਾਣ ਦੀ ਸੋਚ ਰਹੇ ਹੋ ਤਾਂ ਬਾਰਡਰ ਦੇ ਉੱਪਰ ਤੁਸੀਂ ਵੇਖਣਾ ਹੈ ਵੀ ਤੁਸੀਂ ਉਧਰ ਜਾਣਾ ਚਾਹੁੰਦੇ ਹੋ ਕਿ ਨਹੀਂ, ਕਿਉਂਕਿ ਹੋ ਸਕਦਾ ਹੈ ਕਿ ਤੁਹਾਡਾ ਫੋਨ, ਤੁਹਾਡਾ ਲੈਪਟਾਪ, ਇਹ ਸਾਰਾ ਕੁਝ ਜਿਹੜਾ ਹੈਗਾ ਇਹ ਚੈੱਕ ਕੀਤਾ ਜਾਵੇ। ਯੂਐਸ ਬਾਰਡਰ ਦੇ ਉੱਪਰ ਆਫੀਸਰਸ ਦੇ ਕੋਲੇ ਇਹ ਅਥਾਰਟੀ ਹੈ ਕਿ ਉਹ ਪੋਰਟ ਆਫ ਐਂਟਰੀ ਦੇ ਉੱਤੇ ਕਿਸੇ ਨੂੰ ਵੀ ਚੈੱਕ ਕਰ ਸਕਦੇ ਨੇ, ਉਹਨਾਂ ਦਾ ਕੋਈ ਲਗੇਜ ਚੈੱਕ ਕਰ ਸਕਦੇ ਨੇ, ਉਹਨਾਂ ਦਾ ਫੋਨ ਚੈੱਕ ਕਰ ਸਕਦੇ ਨੇ, ਮੈਸੇਜੇਸ ਚੈੱਕ ਕਰ ਸਕਦੇ ਨੇ। ਔਰ ਉਹ ਕਹਿੰਦੇ ਜੀ ਬਾਰਡਰ ਦੇ ਉੱਪਰ ਮੋਬਾਈਲ ਤੁਹਾਡਾ ਲੈ ਕੇ ਉਹ ਤੁਹਾਡੀ ਸੋਸ਼ਲ ਮੀਡੀਆ ਅਕਾਊਂਟਸ ਖੋਲ ਸਕਦੇ ਨੇ ਔਰ ਉਹਦੇ ਉੱਪਰ ਇਹ ਦੇਖ ਸਕਦੇ ਨੇ ਵੀ ਤੁਸੀਂ ਕਿਹਦੇ ਅਹ, ਜਿਹੜਾ ਕੋਈ ਪੋਸਟ ਹੈ ਉਹਦੇ ਉੱਪਰ ਕਮੈਂਟ ਕੀਤਾ ਹੈ, ਕਿਹੜੇ ਪੋਸਟ ਨੂੰ ਤੁਸੀਂ ਸ਼ੇਅਰ ਕੀਤਾ ਹੈ, ਤੁਹਾਡੇ ਵਿਊਜ਼ ਕਿਹੋ ਜਿਹੇ ਨੇ, ਕੀ ਤੁਸੀਂ ਅ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਹੈ ਉਹਨਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੀ ਐਂਟਰੀ ਨੂੰ ਇਹ ਅਫੈਕਟ ਕਰ ਸਕਦੀਆਂ ਨੇ। ਔਰ ਉਹ ਕਹਿੰਦੇ ਜੀ ਹਰੇਕ ਦਾ ਨਹੀਂ ਹੋ ਸਕਦਾ, ਲੇਕਿਨ ਰੈਂਡਮ ਚੈੱਕਸ ਇਹ ਕਰਦੇ ਨੇ ਜਿਹਦਾ ਉਹਨਾਂ ਨੂੰ ਲੱਗਦਾ ਹੈ ਕਿ ਇਹਦਾ ਚੈੱਕ ਕੀਤਾ ਜਾਣਾ ਚਾਹੀਦਾ ਹੈਗਾ। ਔਰ ਬਾਰਡਰ ਆਫੀਸਰਸ ਜਿਹੜੇ ਨੇ ਉਹ ਜਦੋਂ ਸਕਰੀਨਿੰਗ ਕਰਦੇ ਨੇ ਤਾਂ ਉਹ ਫਿਰ ਨਾਲ ਕ੍ਰਾਈਮ ਵੀ ਦੇਖਦੇ ਨੇ ਵੀ ਕਿਸੇ ਦਾ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਹੋਇਆ। ਕਹਿੰਦੇ ਜੇ ਕਿਸੇ ਨੇ ਮਿਸਟਰ ਟਰੰਪ ਬਾਰੇ ਕੋਈ ਨੈਗੇਟਿਵ ਕਮੈਂਟ ਪਾਇਆ, ਕਿ ਮੰਨ ਲਓ ਕਿ ਇਹਨਾਂ ਨੇ ਟੈਰਿਫ ਲਗਾਤਾ, ਬੜਾ ਮਾੜਾ ਕੀਤਾ, ਜਿਹੜਾ ਮਿਸਟਰ ਟਰੰਪ ਨੇ ਸਾਰੀ ਦੁਨੀਆ ਨੂੰ ਦੁਖੀ ਕੀਤਾ ਹੋਇਆ ਟੈਰਿਫ ਲਗਾ ਕੇ, ਉਹਨਾਂ ਨੇ ਸਿਰਫ ਇੰਨਾ ਕੁ ਲਿਖਿਆ, ਤਾਂ ਇਹ ਵੀ ਤੁਹਾਡੇ ਲਈ ਇਹ ਖਿਲਾਫ ਜਾ ਸਕਦਾ ਹੈ, ਜਾਂ ਫਿਰ ਅਮਰੀਕਾ ਦੇ ਬਰਖਲਾਫ ਤੁਸੀਂ ਕੁਝ ਵੀ ਲਿਖਿਆ ਹੋਇਆ ਹੈ, ਕਿਸੇ ਦੇ ਪੋਸਟ ਤੇ ਵੀ ਤੁਹਾਡਾ ਕਮੈਂਟ ਹੈ, ਤਾਂ ਉਸ ਦੇ ਨਾਲ ਵੀ ਤੁਹਾਡੀ ਐਂਟਰੀ ਡਿਨਾਈ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਅ, ਫਿਰ ਬਹੁਤ ਸਾਰੇ ਲਾਇਰਸ ਨੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੰਨ ਲਓ ਕਿ ਅਸੀਂ ਭਾਈ ਕਹਿ ਦਿੰਨੇ ਆ ਵੀ ਅ, ਜਿਹੜੇ ਆਫੀਸਰਸ ਆ ਵੀ ਅਸੀਂ ਨਹੀਂ ਫੋਨ ਦੇਣਾ, ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਸਾਡਾ ਫੋਨ ਚੈੱਕ ਕਰੋ, ਇਹ ਸਾਡਾ ਪ੍ਰਾਈਵੇਟ ਜਿਹੜੀ ਡਿਵਾਈਸ ਹੈ, ਅਸੀਂ ਨਹੀਂ ਚਾਹੁੰਦੇ। ਉਹ ਕਹਿੰਦੇ ਜੇ ਤੁਸੀਂ ਰਿਫਿਊਜ਼ ਕਰ ਦਿੰਦੇ ਹੋ ਤਾਂ ਆਫੀਸਰ ਤੁਹਾਡੀ ਐਂਟਰੀ ਡਿਨਾਈ ਕਰ ਸਕਦਾ ਹੈ। ਤੁਹਾਡਾ ਜੇ ਤੁਹਾਡੇ ਸ਼ੱਕ ਹੋਵੇ ਉਹਨੂੰ ਤੁਹਾਡੇ ਤੇ, ਉਹ ਤੁਹਾਡਾ ਫੋਨ ਸੀਜ਼ ਕਰ ਸਕਦਾ ਹੈ, ਉਹਨੂੰ ਅਨਲੌਕ ਕਰਵਾ ਸਕਦੇ ਨੇ। ਉਸ ਤੋਂ ਬਾਅਦ ਫਿਰ ਉਹ ਸਾਰਾ ਡਾਟਾ ਕੱਢ ਸਕਦੇ ਨੇ, ਤੁਹਾਨੂੰ ਡਿਟੇਨ ਕੀਤਾ ਜਾ ਸਕਦਾ ਹੈ ਤੇ ਨਾਲ ਤੁਹਾਨੂੰ ਡੀਪੋਰਟ ਵੀ ਕੀਤਾ ਜਾ ਸਕਦਾ ਹੈ। ਹੁਣ ਅਮਰੀਕਨ ਗਵਰਨਮੈਂਟ ਕੀ ਕਰ ਰਹੀ ਹੈ, ਇਮੀਗ੍ਰੇਸ਼ਨ ਕੀ ਕਰ ਰਹੀ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲੈ ਕੇ ਹਰੇਕ ਦਾ ਸੋਸ਼ਲ ਮੀਡੀਆ ਚੈੱਕ ਕਰ ਰਹੀ ਹੈ। ਮੰਨ ਲਓ ਕਿ ਕੋਈ ਅਹ, ਜਿਹੜਾ ਵਿਅਕਤੀ ਹੈ ਉਸ ਨੇ ਕੁਝ ਵੀ ਲਿਖਿਆ, ਮਿਸਟਰ ਟਰੰਪ ਬਾਰੇ ਲਿਖਿਆ, ਅਮਰੀਕਾ ਬਾਰੇ ਲਿਖਿਆ ਜਾਂ ਫਿਰ ਕੋਈ ਅਜਿਹੀਆਂ ਗਤੀਵਿਧੀਆਂ ਉਹਨਾਂ ਨੂੰ ਨਜ਼ਰ ਆਈਆਂ ਕਿ ਇਹ ਅਮਰੀਕਾ ਦੇ ਲਈ ਠੀਕ ਨਹੀਂ ਹੈ, ਤਾਂ ਉਹਨਾਂ ਨੂੰ ਈਮੇਲਸ ਆਈਆਂ ਨੇ। ਤਿੰਨ ਸੌ ਤੋਂ ਵੱਧ ਜਿਹੜੇ ਵੀਜ਼ੇ ਨੇ internationalstudents ਦੇ, ਉਹ ਰਿਵੋਕ ਹੋਏ ਨੇ ਤੇ ਉਹਦੇ ਵਿੱਚ F one, J one, M one ਇਹ ਤਿੰਨੋਂ ਤਰ੍ਹਾਂ ਦੇ ਵੀਜ਼ੇ ਨੇ। ਤੁਹਾਨੂੰ ਯਾਦ ਹੋਏਗਾ ਜੀ, ਯੂ ਐਸ ਗਵਰਨਮੈਂਟ ਨੇ A I ਦਾ ਸਹਾਰਾ ਲੈ ਕੇ ਪ੍ਰੋ ਹਮਸ ਐਕਟੀਵਿਟੀਜ਼ ਜਿਹੜੀਆਂ ਨੇ ਉਹ ਵੇਖੀਆਂ ਸੀ ਤੇ ਉਸ ਤੋਂ ਬਾਅਦ ਵੀਜ਼ੇ ਕੈਂਸਲ ਕਰਕੇ ਉਹਨਾਂ ਨੇ ਈਮੇਲਸ ਜਿਹੜੀਆਂ ਸੀ ਸੈਂਡ ਕਰਤੀਆਂ ਸੀਗੀਆਂ। ਔਰ F one academic students ਨੇ, M one vocational students ਨੇ ਔਰ J one exchange students ਨੇ, ਇਹਨਾਂ ਦੇ ਵਿੱਚੋਂ ਤਿੰਨ ਸੌ ਸਟੂਡੈਂਟਸ ਨੂੰ ਈਮੇਲਸ ਆ ਗਈਆਂ ਨੇ ਕਿ ਭਾਈ ਵੀਜ਼ੇ ਕੈਂਸਲ ਹੋ ਗਏ ਨੇ, ਚੱਕੋ ਬੋਰੀਆ ਬਿਸਤਰਾ ਤੇ ਆਪਦੇ ਆਪਦੇ ਦੇਸ਼ ਦੇ ਵਿੱਚ ਵਾਪਸ ਚਲੋ, ਨਹੀਂ ਤਾਂ ਤੁਹਾਨੂੰ ਇਮੀਗ੍ਰੇਸ਼ਨ ਡੀਪੋਰਟ ਕਰੇਗੀ। ਖੈਰ, ਸੋਸ਼ਲ ਮੀਡੀਆ ਜਿਹੜਾ ਹੈ ਉਹ ਅੱਜ ਦੇ ਸਮੇਂ ਦੇ ਵਿੱਚ ਬਿਗ ਡੀਲ ਹੋ ਗਈ ਹੈ ਔਰ ਯੂਐਸ ਕਹਿ ਰਹੇ ਨੇ, U S Immigration and Nationality Act ਉੱਨੀ ਸੌ ਬਵੰਜਾ ਦੇ ਤਹਿਤ ਸੈਕਟਰੀ ਆਫ ਸਟੇਟ ਦੇ ਕੋਲੇ ਇਹ ਪਾਵਰ ਹੈ ਕਿ ਉਹ ਵੀਜ਼ਾ ਰਿਵੋਕ ਕਰ ਸਕਦੇ ਨੇ ਜੇ ਉਹਨਾਂ ਨੂੰ ਲੱਗੇ ਕਿ ਤੁਹਾਡੀਆਂ ਐਕਟੀਵਿਟੀਜ਼ ਅਜਿਹੀਆਂ ਨੇ ਸੋਸ਼ਲ ਮੀਡੀਆ ਤੇ ਜਾਂ ਵੈਸੇ ਜਿਨ੍ਹਾਂ ਦੇ ਨਾਲ ਦੇਸ਼ ਨੂੰ ਖਤਰਾ ਹੋ ਸਕਦਾ ਹੈ। ਸੋ ਕੋਈ ਵੀ ਜੇ ਪੋਸਟ ਪਾਇਆ ਹੋਇਆ ਜਾਂ ਪੋਸਟ ਕਿਸੇ ਦਾ ਸ਼ੇਅਰ ਕੀਤਾ ਹੋਇਆ, ਉਹਦੇ ਤੇ ਕਮੈਂਟਸ ਆਏ ਨੇ, ਉਹ ਸਾਰੀ ਚੀਜ਼ ਅੱਜ ਕੱਲ੍ਹ ਚੈੱਕ ਹੋ ਰਹੀ ਹੈ। ਤੇ ਚਾਹੇ ਤੁਸੀਂ ਅਮਰੀਕਾ 'ਚ ਐਂਟਰ ਕਰਨਾ ਹੈ ਜਾਂ ਫਿਰ ਤੁਸੀਂ ਅਮਰੀਕਾ ਦੇ ਵਿੱਚ ਰਹਿੰਦੇ ਹੋ ਤੇ ਤੁਸੀਂ ਸਟੂਡੈਂਟ ਹੋ ਜਾਂ ਉੱਥੇ ਪੱਕੇ ਹਲੇ ਨਹੀਂ ਹੈਗੇ, ਤਾਂ ਵੀ ਤੁਹਾਡੀ ਜਿਹੜੀ ਹੈ ਸੋਸ਼ਲ ਮੀਡੀਆ ਉਹ ਚੈੱਕ ਕੀਤਾ ਜਾ ਸਕਦਾ ਹੈ ਤੇ ਉਹਦੇ ਕਨਸੀਕੁਐਂਸਸ ਕਾਫੀ ਔਖੇ ਹੋ ਸਕਦੇ ਨੇ।